ਉਹ ਅਰਦਾਸ ਕਰਨ ਦਾ ਵੱਲ ਸਾਨੂੰ ਆ ਜਾਏ, ਕਿਵੇਂ ਕਰਨਾ ਹੈ। ਕਵਣ ਸੋ ਅੱਖਰ, ਕਿਹੜੇ ਅੱਖਰ ਨੇ? ਸਤਿਗੁਰਾਂ ਨੇ ਕਿਹਾ ਆਪ ਨਹੀਂ ਆਉਂਦੇ, ਬਾਣੀ ਵਿੱਚੋਂ ਪੜ੍ਹ ਲੈ। ਉਹ ਅੱਖਰ ਕਿਹੜੇ ਜਿਨ੍ਹਾਂ ਨੂੰ ਸੁਣ ਕੇ ਉਹ ਝੁਕ ਜਾਂਦਾ, ਉਹਦੇ ਵਿੱਚ ਨਰਮਾਈ ਆ ਜਾਂਦੀ। ਉਹ ਅਰਦਾਸ ਦੇ ਅੱਖਰ ਨੇ ਜਿਹੜੇ ਸਾਨੂੰ ਸਿਖਾਏ, ਜਿਹਦੇ ਵਿੱਚ ਸਾਹਿਬ ਕਹਿੰਦੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਜਾਚ ਸਿੱਖ ਉਹਦੇ ਨਾਲ। ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਚ ਬਿਖਾਦੀ ਏਕ ਗਰੀਬਾ, ਰਾਖੋ ਰਾਖਣ ਹਾਰੇ। ਖੇਦ ਕਰੈ ਅਰ ਬਹੁਤ ਸਤਾਵੈ, ਆਇਓ ਸ਼ਰਨ ਤੁਹਾਰੇ। ਇਹ ਅੱਖਰ ਬੋਲਣ ਦਾ ਯਤਨ ਕਰਿਆ ਕਰ। ਆਪਣੇ ਅੰਦਰ ਦੀ ਜਿਹੜੀ ਅਵਸਥਾ ਹੈ ਉਹਨੂੰ ਕਹਿ ਗੁਰੂ ਦੇ ਅੱਗੇ। ਫਿਰ ਸਤਿਗੁਰੂ ਨੇ ਅੱਗੋਂ ਕਿਹਾ ਵੀ ਤੂੰ ਕੁਝ ਕੀਤਾ ਨਹੀਂ ਇਹਨਾਂ ਪੰਜਾਂ ਨੂੰ ਮਿਟਾਉਣ ਵਾਸਤੇ। ਤਾਂ ਸਿੱਖ ਵੱਲੋਂ ਫਿਰ ਇਹ ਅੱਖਰ ਉੱਠੇ ਜਿਹਦੇ ਲਫ਼ਜ਼ ਸਨ ਕਿ ਕਰ ਕਰ ਹਾਰਿਓ ਅਨਿਕ ਬਹੁ ਭਾਂਤੀ, ਛੋਡੈ ਕਤਹੂ ਨਾਹੀ। ਏਕ ਬਾਤ ਸੁਣ ਤਾਂ ਕੀ ਓਟਾ, ਸਾਧ ਸੰਗ ਮਿਟ ਜਾਹੀ। ਫਿਰ ਕਹਿੰਦੇ ਪ੍ਰਭ ਕਿਰਪਾ ਤੇ ਸੰਤ ਮਿਲੇ ਮੋਹਿ। ਇਹ ਕਦੋਂ ਛੁੱਟੇ? ਜਦੋਂ ਸਾਧ ਸੰਗਤ ਮਿਲੇ। ਆਪਣਾ ਜਪ ਨਹੀਂ ਛੁਡਾ ਸਕਿਆ, ਆਪਣੀ ਸਾਧਨਾ ਨਾਲ ਨਹੀਂ ਛੁੱਟੇ, ਕਿਉਂਕਿ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਯੰਗਮ ਸਾਧੇ, ਪੰਚ ਜਨਾਂ ਸਿਉ ਸੰਗ ਨਾ ਛੁਟਕਿਓ, ਅਧਿਕ ਬਹੁ ਬੁੱਧ ਬਾਂਧੇ। ਨਹੀਂ ਹੋ ਸਕਦਾ ਆਪਣੇ ਆਪ, ਜ਼ਰੂਰੀ ਹੈ ਸਾਧ ਸੰਗਤ ਕਰਨੀ। ਸਾਧ ਸੰਗਤ ਤੋਂ ਬਿਨਾ ਵਿਕਾਸ ਨਹੀਂ। ਕੋਈ ਇਕੱਲਾ ਜੋ ਮਰਜ਼ੀ ਕਰੇ, ਔਰ ਜੇ ਕੋਈ ਇਕੱਲਾ ਕਿਤੇ ਕਾਮਯਾਬ ਹੋਇਆ ਵੀ ਦਿਸਦਾ ਹੈ ਹਜ਼ਾਰਾਂ ਵਿੱਚੋਂ ਇੱਕ, ਤਾਂ ਉਹਨੇ ਉਹ ਕੰਡੀਸ਼ਨ ਕਿਤੇ ਪਿੱਛੇ ਪਾਰ ਕਰ ਲਈ ਹੁੰਦੀ ਹੈ। ਪਿਛਲੇ ਜਨਮਾਂ ਵਿੱਚ, ਪਿਛਲੇ ਸਮੇਂ ਵਿੱਚ ਉਹਨੇ ਕਿਤੇ ਉਹ ਕਲਾਸ ਪਾਸ ਕਰ ਲਈ ਸਾਧ ਸੰਗਤ ਦੀ, ਤਾਂ ਕਾਮਯਾਬੀ ਮਿਲੀ, ਨਹੀਂ ਤੇ ਨਹੀਂ ਮਿਲ ਸਕਦੀ। ਫਿਰ ਕਹਿੰਦੇ ਪ੍ਰਭ ਕਿਰਪਾ ਤੇ ਸੰਤ ਮਿਲੇ ਮੋਇ, ਤਿਨ ਤੇ ਧੀਰਜ ਪਾਇਆ। ਸੰਤੀ ਮੰਤ ਦਿਓ ਮੋਇ ਨਿਰਭਉ, ਗੁਰ ਕਾ ਸ਼ਬਦ ਕਮਾਇਆ। ਇੱਥੇ ਸੰਤੀ ਮੰਤ ਦਾ ਮਤਲਬ ਗੁਰਮੁਖਾਂ ਦੀ ਸੰਗਤ ਵਿੱਚੋਂ ਜਿਹੜੀ ਸਲਾਹ ਮਿਲੀ, ਸਹਾਰਾ ਮਿਲਿਆ। ਇੱਥੇ ਮੰਤ ਦਾ ਅਰਥ ਮੰਤਰ ਨਹੀਂ, ਕਿਉਂਕਿ ਅੱਗੇ ਗੱਲ ਆ ਗਈ ਕਿ ਗੁਰ ਕਾ ਸ਼ਬਦ ਕਮਾਇਆ, ਕਮਾਇਆ ਗੁਰੂ ਦਾ ਸ਼ਬਦ, ਸਹਾਰਾ ਲਿਆ ਸਾਧ ਸੰਗਤ ਵਿੱਚੋਂ, ਗੁਰਮੁਖਾਂ ਦੀ ਸੰਗਤ ਵਿੱਚੋਂ। ਤਿੰਨ ਤੇ ਧੀਰਜ ਪਾਇਆ, ਉਹਨਾਂ ਨੇ ਧੀਰਜ ਦੇ ਦਿੱਤੀ, ਸਹਾਰਾ ਦੇ ਦਿੱਤਾ, ਹੱਥ ਦੇ ਦਿੱਤਾ, ਸਹਾਰਾ ਬਣ ਗਿਆ।